ਤੇ ਇਸ ਵੇਲੇ ਦੀ ਮੰਦਭਾਗੀ ਖਬਰ ਹਰਿਆਣਾ ਦੇ ਕੈਥਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਦਰਅਸਲ ਇੱਕ ਕਾਰ ਅਤੇ ਟਰੱਕ ਦੀ ਟੱਕਰ ਹੋ ਜਾਂਦੀ ਹੈ ਤਾਂ ਜਿਸ ਦੇ ਵਿੱਚ ਪੂਰਾ ਪਰਿਵਾਰ ਖਤਮ ਹੋ ਗਿਆ। ਤਾਂ ਦੱਸ ਦਈਏ ਕਿ ਪਰਿਵਾਰ ਦੇ ਤਿੰਨ ਮੈਂਬਰ ਸਨ ਜੋ ਖਾਟੂ ਸ਼ਾਮ ਮੱਥਾ ਟੇਕ ਕੇ ਵਾਪਸ ਆ ਰਹੇ ਸਨ, ਪਰ ਜੋ ਜਾਣਕਾਰੀ ਮਿਲ ਰਹੀ ਹੈ ਕਿ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਸੀਗਾ, ਤਕਰੀਬ ਇੱਕ ਸੌ ਪੰਜਾਹ ਦੀ ਸਪੀਡ ਦੱਸੀ ਜਾ ਰਹੀ ਹੈ ਗੱਡੀ ਦੀ। ਤਾਂ ਜਿਸ ਤੋਂ ਬਾਅਦ ਗੱਡੀ ਦੀ ਜਿਹੜੀ ਟੱਕਰ ਆ ਉਹ ਸਿੱਧੀ ਟਰੱਕ ਦੇ ਨਾਲ ਹੋ ਜਾਂਦੀ ਆ ਤੇ ਜੋ ਗੱਡੀ ਦਾ ਅਗਲਾ ਹਿੱਸਾ ਹੁੰਦਾ ਉਹ ਟਰੱਕ ਦੇ ਥੱਲੇ ਜਾ ਵੜਦਾ। ਤਾਂ ਉਸ ਤੋਂ ਬਾਅਦ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਤਾਂ ਗੱਡੀ ਦੇ ਵਿੱਚ ਤਿੰਨ ਲੋਕ ਸਵਾਰ ਸਨ, ਤਾਂ ਜਿਸ ਦੇ ਵਿੱਚ ਰਿਟਾਇਰਡ ਸਬ ਇੰਸਪੈਕਟਰ ਵੀ ਇੱਕ ਸ਼ਾਮਲ ਸੀ। ਤਾਂ ਦੱਸ ਦਈਏ ਕਿ ਰਿਟਾਇਰਡ ਸਬ ਇੰਸਪੈਕਟਰ ਮਨੋਜ ਕੁਮਾਰ, ਜਿਸ ਦੀ ਉਮਰ ਇਕਾਹਠ ਸਾਲ ਦੱਸੀ ਜਾ ਰਹੀ ਹੈ, ਇਸ ਤੋਂ ਇਲਾਵਾ ਉਸ ਦੀ ਪਤਨੀ ਉਰਮਿਲਾ ਦੱਤਾ, ਇਸ ਤੋਂ ਇਲਾਵਾ ਉਹਨਾਂ ਦੀ ਅਠਾਈ ਸਾਲਾ ਬੇਟੀ ਚੇਤਨਾ ਇਸ ਗੱਡੀ ਦੇ ਵਿੱਚ ਸਵਾਰ ਸੀ। ਤੇ ਜੋ ਜਾਣਕਾਰੀ ਮਿਲੀ ਹੈ ਕਿ ਖਾਟੂ ਸ਼ਾਮ ਦਰਸ਼ਨ ਕਰਕੇ ਉਹ ਵਾਪਸ ਆ ਰਹੇ ਸੀਗੇ, ਪਰ ਰਸਤੇ ਦੇ ਵਿੱਚ ਉਹਨਾਂ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰ ਜਾਂਦਾ। ਤਾਂ ਸਪੀਡ ਜਿਹੜੀ ਕਾਫੀ ਜ਼ਿਆਦਾ ਦੱਸੀ ਜਾ ਰਹੀ ਸੀ, ਤਾਂ ਅੱਗੇ ਸੜਕ ਤੇ ਟਰੱਕ ਖੜਿਆ ਸੀਗਾ ਤਾਂ ਉਸ ਟਰੱਕ ਦੇ ਨਾਲ ਇਸ ਗੱਡੀ ਦੀ ਟੱਕਰ ਹੋ ਜਾਂਦੀ ਆ। ਹਾਲਾਂਕਿ ਜੇਕਰ ਉਹ ਤਸਵੀਰਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਤਸਵੀਰਾਂ ਤੁਹਾਨੂੰ ਨਹੀਂ ਦਿਖਾਈਆਂ ਜਾ ਸਕਦੀਆਂ, ਕਿਉਂਕਿ ਉਹ ਤਸਵੀਰਾਂ ਹੈ ਹੀ ਇੰਨੀਆਂ ਭਿਆਨਕ। ਪਰ ਹਾਦਸੇ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਕਿ ਗੱਡੀ ਦਾ ਹਾਲ ਕੀ ਹੋ ਚੁੱਕਿਆ। ਤਾਂ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਖਤਮ ਹੋ ਚੁੱਕਿਆ, ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਉਹਨਾਂ ਦੀ ਇੱਕ ਬੇਟੀ ਸੀ ਜੋ ਅਠਾਰਾਂ ਸਾਲਾਂ ਦੀ ਬੇਟੀ ਚੇਤਨਾ, ਉਸ ਦੀ ਵੀ ਮੌਤ ਹੋ ਗਈ ਆ। ਤਾਂ ਆਮ ਤੌਰ ਤੇ ਦੇਸ਼ ਭਰ ਦੇ ਵਿੱਚ ਅਜਿਹੇ ਸੜਕੀ ਹਾਦਸੇ ਉਹ ਸਾਹਮਣੇ ਆਉਂਦੇ ਨੇ, ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲਦਾ, ਕਿਉਂਕਿ ਲੋਕਾਂ ਦੇ ਵੱਲੋਂ ਜਿੱਥੇ ਨੈਸ਼ਨਲ ਹਾਈਵੇ ਤੇ ਸਪੀਡ ਕਾਫੀ ਜ਼ਿਆਦਾ ਰੱਖ ਲਈ ਜਾਂਦੀ ਆ, ਜਾਂ ਫਿਰ ਕਈ ਵਾਰ ਗਲਤੀ ਦੂਸਰੇ ਦੀ ਵੀ ਹੁੰਦੀ ਆ। ਜਿਸ ਤਰ੍ਹਾਂ ਜੇਕਰ ਇਸ ਕੇਸ ਦੀ ਗੱਲ ਕੀਤੀ ਜਾਵੇ ਤਾਂ ਜਿਵੇਂ ਜਾਣਕਾਰੀ ਮਿਲ ਰਹੀ ਆ ਕਿ ਟਰੱਕ ਜਿਹੜਾ ਸੜਕ ਤੇ ਖੜਾ ਹੋਇਆ ਸੀਗਾ, ਤਾਂ ਆਮ ਤੌਰ ਤੇ ਜਿਹੜੇ ਟਰੱਕ ਵਾਲੇ ਨੇ ਉਹ ਸੜਕ ਤੇ ਹੀ ਟਰੱਕ ਖੜਾ ਦਿੰਦੇ ਨੇ। ਤਾਂ ਅਜਿਹੇ ਦੇ ਵਿੱਚ ਕਈ ਵਾਰ ਰਾਤ ਨੂੰ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ, ਜਿਹੜਾ ਕੋਈ ਵੀ ਵਹੀਕਲ ਦਾ ਚਾਲਕ ਹੈਗਾ ਉਸ ਦੇ ਕੋਲੋਂ ਗੱਡੀ ਜਿਹੜੀ ਉਹ ਕੰਟਰੋਲ ਨਹੀਂ ਹੁੰਦੀ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਨੇ। ਤਾਂ ਕੁਝ ਉਸੇ ਤਰ੍ਹਾਂ ਦਾ ਹਾਦਸਾ ਹਰਿਆਣਾ ਦੇ ਕੈਥਲ ਦੇ ਵਿੱਚ ਵੀ ਵਾਪਰਿਆ ਹੈਗਾ ਤੇ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਭਿਆਨਾ ਕਿੰਨਾ ਭਿਆਨਕ ਇਹ ਸੜਕ ਹਾਦਸਾ ਹੈਗਾ। ਤਾਂ ਬਾਅਦ ਦੇ ਵਿੱਚ ਜਦੋਂ ਇਹ ਸੜਕ ਹਾਦਸਾ ਵਾਪਰਦਾ ਤਾਂ ਪੁਲਿਸ ਵੀ ਪਹੁੰਚਦੀ ਹੈ ਤੇ ਉਹਨਾਂ ਦੇ ਵੱਲੋਂ ਜੋ ਮ੍ਰਿਤਕ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਭੇਜ ਦਿੱਤਾ ਜਾਂਦਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਹਰਿਆਣਾ ਦੇ ਕੈਥਲ ਦੀਆਂ ਤਸਵੀਰਾਂ ਨੇ, ਜਿੱਥੇ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਰਿਟਾਇਰਡ ਸਬ ਇੰਸਪੈਕਟਰ, ਉਸ ਦੀ ਪਤਨੀ ਅਤੇ ਬੇਟੀ ਦੀ ਜਿਹੜੀ ਮੌਤ ਹੋ ਗਈ ਆ, ਤਾਂ ਪੂਰਾ ਪਰਿਵਾਰ ਇਸ ਸੜਕ ਹਾਦਸੇ ਦੇ ਵਿੱਚ ਖਤਮ ਹੋ ਗਿਆ। ਤਾਂ ਖਾਟੂ ਸ਼ਾਹ ਤੋਂ ਦਾ ਦੱਸਦੀ ਹੈ ਕਿ ਦਰਸ਼ਨ ਕਰਕੇ ਉਹ ਵਾਪਸ ਆ ਰਹੇ ਸੀਗੇ ਤਾਂ ਰਸਤੇ ਦੇ ਵਿੱਚ ਕੈਥਲ ਦੇ ਵਿੱਚ ਟਰੱਕ ਖੜਾ ਹੁੰਦਾ ਤਾਂ ਉਸ ਦੇ ਨਾਲ ਟੱਕਰ ਹੋ ਜਾਂਦੀ ਆ। ਤਾਂ ਟੱਕਰ ਇੰਨੀ ਭਿਆਨਕ ਸੀ ਕਿ ਜੋ ਟਰੱਕ ਦੇ ਪਿਛਲਾ ਪਾਸਾ ਸੀਗਾ ਤਾਂ ਇਹ ਗੱਡੀ ਉਸ ਦੇ ਬਿਲਕੁਲ ਵਿੱਚ ਵੜ ਜਾਂਦੀ ਆ, ਤਾਂ ਅਗਲਾ ਹਿੱਸਾ ਜਿਹੜਾ ਜੋ ਇੰਜਨ ਵਾਲਾ ਹਿੱਸਾ ਹੁੰਦਾ ਉਹ ਪੂਰੀ ਤਰ੍ਹਾਂ ਖਤਮ ਹੋ ਗਿਆ। ਵੇਖ ਸਕਦੇ ਹੋ ਕਿ ਤੁਹਾਨੂੰ ਜਿਹੜਾ ਕਾਰ ਦਾ ਟਾਇਰ ਆ ਉਹ ਕਿਤੇ ਦਿਖਿਆ ਦਿਖ ਰਿਹਾ ਹੋਣਾ, ਗੱਡੀ ਦੇ ਜਿਹੜੇ ਬਾਕੀ ਪਰਖੱਚੇ ਜਿਹੜੇ ਉੱਡੇ ਹੋਏ ਉਹ ਵੀ ਦਿਖਾਈ ਦੇ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਹਾਲਾਂਕਿ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਲੋਕਾਂ ਨੂੰ ਬਚਾ ਲਿਆ ਜਾਵੇ, ਪਰ ਉਹਨਾਂ ਲੋਕਾਂ ਨੂੰ ਬਚਾਇਆ ਨਹੀਂ ਜਾ ਸਕਿਆ। ਤਾਂ ਉਸ ਤੋਂ ਬਾਅਦ ਕਰੇਨ ਮੰਗਾਉਣੀ ਪੈਂਦੀ ਹੈ ਤੇ ਕਰੇਨ ਦੇ ਸਹਾਰੇ ਦੇ ਨਾਲ ਇਸ ਗੱਡੀ ਨੂੰ ਟਰੱਕ ਦੇ ਨੀਚੋਂ ਬਾਹਰ ਕੱਢਿਆ ਜਾਂਦਾ। ਤਾਂ ਮੰਦਭਾਗਾ ਹਾਦਸਾ ਜਿਹੜਾ ਹਰਿਆਣਾ ਦੇ ਕੈਥਲ ਦੇ ਵਿੱਚ ਵਾਪਰਿਆ, ਜਿੱਥੇ ਤਿੰਨ ਜਾਣਿਆਂ ਦੀ ਮੌਤ ਹੋ ਗਈ ਹੈ।